ਜੁਗੋ ਜੁਗ ਅਟਲ ਚਵਰ ਸਤਰ ਤਖਤਾਂ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ। ਆਪ ਸਾਰੇ ਗੁਰਮੁਖ ਮਾਈ ਭਾਈ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਸੁਭਾਗ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਦੇ ਨਿਤਨੇਮ ਸਰਵਣ ਕੀਤੇ ਹੈ। ਰਹਿੰਦੇ ਸਮੇਂ ਨੂੰ ਸਫਲਾ ਬਣਾਉਣ ਵਾਸਤੇ ਆਓ ਅੱਜ ਦੇ ਜੋ ਪਾਵਨ ਪਵਿੱਤਰ ਸਤਿਗੁਰਾਂ ਨੇ ਸ਼੍ਰੀ ਮੁਖ ਵਾਕ ਬਖਸ਼ਿਸ਼ ਕੀਤੇ, ਆਪਾਂ ਸਰਵਣ ਕੀਤੇ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧਨਾਸਰੀ ਰਾਗ ਦੇ ਵਿੱਚ ਅੱਜ ਦਾ ਪਾਵਨ ਪਵਿੱਤਰ ਹੁਕਮ। ਇਸ ਪਾਵਨ ਪਵਿੱਤਰ ਹੁਕਮ ਦੇ ਵਿੱਚ ਕੇਂਦਰੀ ਭਾਵ ਰੱਖਿਆ ਸਤਿਗੁਰਾਂ ਨੇ, ਤਤ ਰਸ ਉਹ ਰਹਾਉ ਵਾਲੀਆਂ ਪੰਕਤੀਆਂ ਵਿੱਚ, ਲਾਈਨਾਂ ਵਿੱਚ ਲਿਖਿਆ। ਆਓ ਸਾਰੇ ਆਪਣੀ ਮਨ ਬਿਰਤੀ ਇਕਾਗਰ ਬਣਾਈਏ, ਸ਼ਬਦ ਵਿਚਾਰ ਦੇ ਨਾਲ ਜੋੜ ਦਈਏ ਤਾਂ ਜੋ ਪੂਰਾ ਪੂਰਾ ਲਾਹਾ ਪ੍ਰਾਪਤ ਹੋ ਜਾਵੇ ਸਾਨੂੰ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕੀ ਅੱਜ ਸੱਚਖੰਡ ਦਾ ਸੁਨੇਹਾ ਦੇ ਰਹੇ ਨੇ। ਸਾਰੇ ਆਪਣੀ ਰਸਨਾ ਸਫਲ ਕਰੋ। ਇੱਕ ਵਾਰੀ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਈਤ ਊਤ ਨਹੀਂ ਵਿਸਰੈ ਸੋ ਸੰਗੀ ਗਨੀਐ। ਰਾਗ ਧਨਾਸਰੀ ਹੈ। ਪੰਜਵੇਂ ਗੁਰੂਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਅੰਮ੍ਰਿਤ ਵਚਨ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ ਰਹਾਉ ਵਾਲੀਆਂ ਪੰਕਤੀਆਂ ਵਿੱਚ ਈਤ ਊਤ ਨਹੀਂ ਵਿਸੜੇ। ਈਤ ਊਤ ਤੋਂ ਭਾਵ ਹੈ ਬਈ ਇਸ ਲੋਕ ਵਿੱਚ ਤੇ ਇਸ ਲੋਕ ਤੋਂ ਬਾਅਦ ਪਰਲੋਕ ਦੇ ਵਿੱਚ ਜਿੰਨਾ ਚਿਰ ਸਾਡੇ ਕੋਲ ਆ ਸਰੀਰ ਹੈ, ਇਸ ਦੁਨੀਆ ਦੇ ਨਾਲ, ਸਮਾਜ ਦੇ ਨਾਲ, ਪਰਿਵਾਰ ਦੇ ਨਾਲ ਜਿੰਨਾ ਕੁ ਸਮਾਂ ਪਰਮਾਤਮਾ ਨੇ ਬਖਸ਼ਿਸ਼ ਕੀਤਾ ਹੈ ਇਸ ਲੋਕ ਦੇ ਵਿੱਚ, ਇਹ ਸਰੀਰ ਛੱਡਣ ਤੋਂ ਬਾਅਦ ਅੱਗੇ ਪਰਲੋਕ ਦੇ ਵਿੱਚ ਵੀ ਨਹੀਂ ਵਿਸੜੈ ਸੋ ਸੰਗੀ ਗਣੀਐ। ਜਿਹੜਾ ਸਾਡਾ ਇਸ ਦੁਨੀਆ ਵਿੱਚ ਵੀ ਸਰੀਰ ਦੇ ਨਾਲ ਇਹ ਸਰੀਰ ਛੱਡਣ ਤੋਂ ਬਾਅਦ ਵੀ ਸਾਥ ਨਿਭਾਉਂਦਾ ਗਾ, ਸੋ ਸੰਗੀ ਉਹੀ ਸਾਡਾ ਸਾਥੀ ਹੈ।
ਉਹ ਕੌਣ? ਉਹ ਵਾਹਿਗੁਰੂ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕੋ ਇੱਕ ਜਿਨ੍ਹਾਂ ਨੇ ਉਸ ਮਾਲਕ ਨੂੰ, ਉਸ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਆਪਣਾ ਜਾ ਕਾ ਮੀਤ, ਜਿਨ੍ਹਾਂ ਦਾ ਮਿੱਤਰ, ਸੱਜਣ, ਸਾਥੀ ਉਹ ਵਾਹਿਗੁਰੂ ਬਣ ਗਿਆ, ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣਾ ਬਣਾ ਲਿਆ, ਜਿਹੜੇ ਵਾਹਿਗੁਰੂ ਦੇ ਬਣ ਗਏ ਇਸ ਦੁਨੀਆ ਵਿੱਚ ਵੀ ਤੇ ਦੁਨੀਆ ਛੱਡਣ ਤੋਂ ਬਾਅਦ ਵੀ, ਪਰਲੋਕ ਦੇ ਵਿੱਚ ਵੀ, ਫਿਰ ਉਹਨਾਂ ਦਾ ਸਾਥ ਨਿਭਾਉਂਦਾ ਹੈਗਾ। ਬਾਕੀ ਜਿੰਨਾ ਆਪਾਂ ਵੇਖਦੇ ਹਾਂ ਸਭ ਕੁਝ ਦੁਨੀਆ ਤੇ ਕਿੱਥੇ ਕੁ ਤੱਕ ਆਪਣਾ ਸਾਥ ਹੈ ਤੇ ਕਿੰਨਾ ਕੁ ਸਮਾਂ ਆਪਣੀ ਯਾਦ ਰਹਿ ਜਾਵੇਗੀ। ਸਾਡੇ ਵੱਡੇ ਪੁਰਖ, ਸਾਡੇ ਦਾਦੇ ਪੜਦਾਦੇ, ਸਾਡੀਆਂ ਕਿੰਨੀਆਂ ਕੁ ਪੀੜ੍ਹੀਆਂ ਯਾਦ ਨੇ, ਆਏ ਨੇ ਚਲੇ ਗਏ ਨੇ, ਪਰ ਉਹ ਗੁਰਮੁਖ ਪਿਆਰੇ ਜਿਹੜੇ ਨਾਮ ਜਪ ਕੇ ਗਏ ਨੇ, ਜਿਨ੍ਹਾਂ ਨੇ ਰੱਬ ਨੂੰ ਆਪਣਾ ਬਣਾ ਲਿਆ, ਰੱਬ ਦੇ ਬਣ ਗਏ, ਉਸ ਮਾਲਕ ਨੂੰ ਆਪਣਾ ਬਣਾ ਲਿਆ, ਉਸ ਮਾਲਕ ਦੇ ਨਾਮ ਵਿੱਚ ਹੀ ਭੇਦ ਹੋ ਗਏ। ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿਣਾ ਗਾ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਇਹ ਸਾਨੂੰ ਤੱਤ ਰਸਿਆ, ਤੱਤ ਰਸ ਨਿਚੋੜ ਕੱਢ ਕੇ ਦੱਸਿਆ, ਭਾਈ ਜਿਹੜਾ ਇਸ ਦੁਨੀਆ ਵਿੱਚ ਵੀ ਤੇ ਦੁਨੀਆ ਛੱਡਣ ਤੋਂ ਬਾਅਦ ਵੀ ਸਾਥ ਨਿਭਾਉਂਦਾ ਗਾ, ਉਹੀ ਅਸਲੀ ਮਿੱਤਰ ਹੈ, ਸਾਥੀ ਹੈ, ਜਿਹੜਾ ਲੋਕ ਪਰਲੋਕ ਦੇ ਵਿੱਚ ਨਾਲ ਖੜਦਾ ਗਾ। ਠੀਕ ਆ, ਜਿੰਨਾ ਚਿਰ ਆਪਣੇ ਪਰਿਵਾਰ ਦੇ ਨਾਲ ਆਪਣੇ ਜੀਆਂ ਦਾ ਸੰਬੰਧ ਹੈ, ਮਾਤਾ ਪਿਤਾ ਕਰਕੇ, ਭੈਣ ਭਰਾਵਾਂ ਕਰਕੇ, ਧੀਆਂ ਪੁੱਤਰਾਂ ਕਰਕੇ, ਹੋਰ ਰਿਸ਼ਤੇਦਾਰ ਸੰਬੰਧੀ ਸਾਡੇ ਸਾਥੀ ਜੁੜੇ ਨੇ, ਪਰ ਕੁਝ ਸਮੇਂ ਤੱਕ ਹੀ ਨੇ। ਪਰ ਜਿਹੜਾ ਵਾਹਿਗੁਰੂ ਦਾ ਨਾਮ ਹੈ, ਅੰਤ ਪਰਯੰਤ ਲੋਕ ਪਰਲੋਕ ਤੱਕ ਨਿਭਣ ਵਾਲਾ, ਜਿਹਦੇ ਨਾਲ ਫਿਰ ਵਾਹਿਗੁਰੂ ਪਰਮਾਤਮਾ ਨਾਲ ਖੜ੍ਹ ਜਾਵੇ, ਫਿਰ ਉਸ ਨੂੰ ਕੋਈ ਕਮੀ ਨਹੀਂ ਆਉਂਦੀ, ਉਸ ਨੂੰ ਕੋਈ ਫਿਰ ਕੋਈ ਐਸਾ ਸਮਾਂ ਨਹੀਂ ਦੇਖਣ ਨੂੰ ਮਿਲਦਾ। ਜਾ ਕੋ ਮੁਸ਼ਕਲਾਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਾਕ ਸੰਬੰਧੀ ਸਾਰੇ ਭੱਜ ਜਾਂਦੇ ਨੇ ਮਹਾਰਾਜ ਕਹਿੰਦੇ। ਜਾ ਕੋ ਮੁਸ਼ਕਲ, ਜਦੋਂ ਕੋਈ ਮੁਸ਼ਕਲ ਬਣਦੀ ਹੈ, ਜਾ ਕੋ ਮੁਸ਼ਕਲਾਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ। ਜਿਨ੍ਹਾਂ ਦਾ ਬੜਾ ਆਸਰਾ ਤੱਕਿਆ ਸੀ, ਮਿੰਟ ਵਿੱਚ ਬਦਲ ਜਾਂਦੇ ਨੇ ਸਾਰੇ। ਸਭੋ ਭੱਜੇ ਆਸਰਾ, ਚੂਕਾ ਸਭ ਅਸਰਾਵੋ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੀ ਨਾ ਤਾਤੀ ਵਾਹ। ਜਿਹੜੇ ਪਰ ਰੱਬ ਦੇ ਬਣ ਜਾਣ, ਤੱਤੀ ਵਾਹ ਨਹੀਂ ਲੱਗਣ ਦਿੰਦਾ, ਤਾਤੀ ਵਾਹ ਨਾ ਲਾਗੀ ਪਾਰ ਬ੍ਰਹਮ ਸਰਨਾਈ। ਜਿਹੜੇ ਪਾਰ ਬ੍ਰਹਮ ਪਰਮੇਸ਼ਰ ਦੀ ਸ਼ਰਨ ਵਿੱਚ ਰਹਿੰਦੇ ਨੇ, ਚੌ ਗਿਰਦ ਹਮਾਰੇ RAM ਕਾਰ, ਸਾਡੇ ਆਲੇ ਦੁਆਲੇ ਚੌ ਗਿਰਦ ਹਮਾਰੇ RAM, RAM ਦੀ ਕਾਰ, ਪਰਮਾਤਮਾ ਦੀ ਰੱਖਿਆ ਚੱਕਰ ਕੇਂਦਰ ਉਸ ਪਰਮਾਤਮਾ ਨੇ ਬਣਾ ਦਿੱਤਾ ਹੈ। ਚੌ ਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਅਸਲੀ ਮਿੱਤਰ ਸੱਜਣ ਉਹੀ ਹੈ ਜਿਹੜਾ ਲੋਕ ਪਰਲੋਕ ਦੇ ਵਿੱਚ ਵੱਖਰਾ ਨਹੀਂ ਹੁੰਦਾ। ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਉਸ ਸੁੱਖ ਨੂੰ ਹੋਸਾ ਸਮਝੋ, ਅਲਪ ਛੋਟਾ ਸਮਝੋ। ਜਿਹੜਾ ਬਿਨ ਸਜਾਏ ਨਿਮਖ, ਇੱਕ ਅੱਖ ਦੇ ਝਮਕੇ ਜਿਹੜਾ ਜਿਹਨੂੰ ਆਪਾਂ ਬਣਾਉਣੇ ਬੜਾ ਇਹਦੇ ਤੇ ਤਾਂ ਮਾਣ ਕਰਿਆ ਸੀ, ਮੈਂ ਆਪਣੇ ਆਪ ਤੇ ਬੜਾ ਮਾਣ ਕਰਿਆ ਸੀ, ਪਰ ਇੱਕ ਮਿੰਟ ਅੱਖ ਦੇ ਝਮਕਣ ਸਮਾਂ ਇੰਨੇ ਪਾਸੇ ਹੋ ਗਏ, ਪਿੱਠ ਦੇ ਕੇ ਭੱਜ ਗਏ। ਜਿਨ੍ਹਾਂ ਤੇ ਮੈਂ ਬਹੁਤ ਮਾਣ ਕਰਦਾ ਸੀ ਮੇਰੇ ਨਾਲ ਖੜਨਗੇ। ਰਾਵਣ ਦੀ ਗੱਲ, ਦੁਸਹਿਰਾ ਮਨਾਇਆ, ਬੜਾ ਮਾਣ ਸੀ। ਮਾਣ ਹੁੰਦਾ ਆਪਣੇ ਭਰਾਵਾਂ ਤੇ, ਬਾਹਾਂ ਹੁੰਦੀਆਂ ਨੇ ਭਰਾ, ਪਰ ਉਹਦਾ ਭਰਾ ਹੀ ਘਰ ਦਾ ਭੇਤ ਦੇ ਗਿਆ। ਜੇ ਉਹਦਾ ਭਰਾ ਨਾ ਭੇਤ ਦਿੰਦਾ, ਰਾਵਣ ਮਾਰਿਆ ਨਹੀਂ ਸੀ ਜਾਣਾ। ਬਹੁਤ ਵੱਡਾ ਤਾਕਤਵਰ ਸ਼ਕਤੀਸ਼ਾਲੀ ਸੀ, ਬਹੁਤ ਵੱਡਾ ਤਾਕਤਵਰ ਸੀ, ਪਰ ਉਹਦੇ ਭਰਾ ਨੇ ਭੇਤ ਦੇ ਦਿੱਤਾ, ਮਾਰਿਆ ਗਿਆ, ਮਾਰਿਆ ਗਿਆ ਨਾ। ਇਸੇ ਕਰਕੇ ਸਾਡੇ ਅੰਦਰ ਵੀ ਸਤਿਗੁਰੂ ਜੀ ਕਿਰਪਾ ਕਰਦੇ ਨੇ, ਜੇ ਕਿਤੇ ਪਿਆਰ ਪਰਮਾਤਮਾ ਦੇ ਨਾਲ ਜੁੜਿਆ ਰਹੇ, ਵਾਹਿਗੁਰੂ ਦੇ ਨਾਲ ਪ੍ਰੀਤ ਬਣੀ ਰਹੇ, ਸਾਡਾ ਵੀ ਫਿਰ ਲੋਕ ਪਰਲੋਕ ਦੇ ਵਿੱਚ ਮਾਣ, ਇੱਜ਼ਤ, ਪਿਆਰ ਮਿਲਦਾ। ਹੁਣ ਸਾਡੇ ਜਿਨ੍ਹਾਂ ਨੂੰ ਆਪਣੇ ਬਣਾਉਣਾ ਹੈਗਾ, ਸਾਰੇ ਸਾਥ ਛੱਡ ਜਾਂਦੇ ਨੇ। ਔਖੇ ਸਮੇਂ ਜਿਨ੍ਹਾਂ ਤੇ ਬੜਾ ਮਾਣ ਕਰਦਾ ਸੀ, ਭਰਾਵਾਂ ਤੇ ਮਾਣ ਹੁੰਦਾ ਹੈ, ਔਖੇ ਸਮੇਂ ਭਰਾ ਵੀ ਪਾਸਾ ਵੱਟ ਜਾਂਦੇ ਨੇ, ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਨੇ। ਪਰ ਕੇਵਲ ਤੇ ਕੇਵਲ ਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗੱਲ ਨੂੰ ਸਾਨੂੰ ਪੱਕਾ ਕਰਕੇ ਸਮਝਾ ਰਹੇ ਨੇ, ਭਲਿਓ ਜੇ ਬਣਨਾ ਤਾਂ, ਜੇ ਤੁਹਾਡੇ ਨਾਲ ਖੜਨਾ ਤਾਂ ਕੇਵਲ ਤੇ ਕੇਵਲ ਇੱਕ ਵਾਹਿਗੁਰੂ ਨੇ ਖੜਨਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਿਨ ਸਜਾਏ ਜੋ ਨਿਮਖ ਮੈਂ, ਜਿਹੜਾ ਇੱਕ ਅੱਖ ਦੇ ਝਮਕੇ, ਅੱਖ ਦੇ ਝਮਕਣ ਜਿੰਨਾ ਸਮਾਂ ਵੀ ਜਿਹੜਾ ਸਾਡਾ ਸਾਥ ਨਹੀਂ ਨਿਭਾ ਸਕਦਾ, ਬਿਨ ਸਜਾਏ ਸੋ ਛੋਟਾ ਸੁੱਖ ਹੈ, ਉਹ ਬਹੁਤ ਹੋਸਾ ਸੁੱਖ ਹੈ। ਜਹਾਂ ਜਹਾਂ ਪੇਖੂੰ ਤਹਾਂ ਹਜੂਰ, ਦੂਰ ਕਤਹੂ ਨਾ ਜਾਈ। ਇਹ ਭਾਈ ਜਹਾਂ ਜਹਾਂ ਪੇਖੂੰ, ਜਿੱਥੇ ਜਿੱਥੇ ਗੁਰੂ ਸਾਹਿਬ ਪਾਤਸ਼ਾਹ ਕਿਰਪਾ ਕਰਦੇ ਨੇ, ਜਿੱਧਰ ਨੂੰ ਵੇਖੀਏ ਇਹ ਗੁਰੂ ਦੀ ਸਮਝ ਆ ਗਈ ਨਾ, ਗੁਰੂ ਨੇ ਸੁਮੱਤ ਦੇ ਦਿੱਤੀ। ਫਿਰ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਰਹਿਮਤ ਕਿਰਪਾ ਹੋ ਗਈ, ਜਹਾਂ ਜਹਾਂ ਪੇਖੋ, ਜਿੱਧਰ ਨੂੰ ਵੇਖਦੇ ਆ, ਹਾਂ ਹਜ਼ੂਰ ਉੱਥੇ ਹੀ ਪਰਮਾਤਮਾ ਹੈ।
ਤੂੰ ਜਿੱਥੇ ਤਿੱਥੇ ਤੂੰ ਸਮਰੱਥ, ਜਿੱਥੇ ਕੋਈ ਨਾਹੀ ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਉਹ ਹਰ ਥਾਂ ਤੇ ਹਰ ਸਮੇਂ ਹਰ ਵਕਤ ਇਹ ਗੁਰੂ ਕਿਰਪਾ ਕਰੇ ਸਮਝ ਦੇ ਦੇਵੇ। ਫਿਰ ਜਹਾਂ ਜਹਾਂ ਪੇਖੂੰ, ਜਿੱਥੇ ਜਿੱਥੇ ਪੇਖਦੇ ਆ, ਜਿੱਥੇ ਵੇਖਦੇ ਆ, ਤਹਾਂ ਹਜ਼ੂਰ ਉੱਥੇ ਹੀ ਪਰਮਾਤਮਾ ਹਾਜ਼ਰ ਨਾਜ਼ਰ ਹੈ। ਦੂਰ ਕਤੋ ਨਾ ਜਾਈ, ਕਿਸੇ ਥਾਂ ਤੋਂ ਦੂਰ ਨਹੀਂ। ਭਾਵ ਕਿ ਹਰ ਥਾਂ ਤੇ ਕੋਈ ਸੂਈ ਦੇ ਨੱਕੇ ਜਿੰਨਾ ਵੀ ਥਾਂ ਇੰਨਾ ਨਹੀਂ ਹੋਣਾ ਜਿੱਥੇ ਰੱਬ ਨਾ ਹੋਵੇ, ਜਿੱਥੇ ਪਰਮਾਤਮਾ ਨਾ ਹੋਵੇ, ਇੰਨਾ ਵੀ ਥਾਂ ਖਾਲੀ ਨਹੀਂ ਹੋਣਾ ਵੀ ਹਰ ਥਾਂ ਤੇ ਉਹ ਪਰਮਾਤਮਾ ਵਸਿਆ ਹੋਇਆ। ਜਿੱਥੇ ਯਾਦ ਕਰੇਗਾ ਉੱਥੇ ਹੀ ਹਾਜ਼ਰ ਹੋ ਜਾਵੇਗਾ। ਦੂਰ ਕਤੋ ਨਾ ਜਾਈ, ਜਦੋਂ ਵੀ ਯਾਦ ਕਰੇਗਾ ਉਹ ਹਾਜ਼ਰ ਨਾਜ਼ਰ ਹੈ। ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਏ ਮੇਰੇ ਮਨ, ਤੂੰ ਸਦਾ ਉਸ ਵਾਹਿਗੁਰੂ ਨੂੰ ਯਾਦ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ ਜਿਹੜਾ ਸਭਨਾਂ ਦੇ ਵਿੱਚ ਰਬ ਰਹਿਆ ਸਰਬੱਤਰ ਮੈਂ, ਜਿਹੜਾ ਵਾਹਿਗੁਰੂ ਸਾਰਿਆਂ ਦੇ ਵਿੱਚ ਵਸ ਰਿਹਾ ਹੈ, ਸਭ ਥਾਵਾਂ ਤੇ ਵਸ ਰਿਹਾ ਹੈ। ਜਲ ਥਲ ਮਹੀਅਲ ਪੂਰਿਆ, ਜਲਾਂ ਵਿੱਚ ਥਲਾਂ ਵਿੱਚ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਇੱਕ ਤੋਂ ਅਨੇਕਾਂ ਰੂਪ ਹੋ ਕੇ ਹਰ ਥਾਂ ਤੇ ਪ੍ਰਮਾਤਮਾ ਆਪ ਹੀ ਇਹ ਵਸ ਰਿਹਾ ਹੈ। ਪ੍ਰਤਪਾਦੇ ਅਪਿਆਉ ਦੇ ਕਸੂ ਨਾ ਹੋਈ। ਪ੍ਰਤਪਾਦੇ ਅਪਿਆਉ ਦੇ, ਹੇ ਭਾਈ ਉਹ ਵਾਹਿਗੁਰੂ ਪ੍ਰਤਪਾਲੇ ਹਰ ਇੱਕ ਨੂੰ ਭੋਜਨ ਦੇ ਕੇ ਸਭ ਨੂੰ ਪਾਲਦਾ ਹੈ। ਉਹਦੀ ਕਿਰਪਾ ਦੇ ਨਾਲ ਕਿਸੇ ਚੀਜ਼ ਦੀ ਥੁੜ ਨਹੀਂ ਰਹਿੰਦੀ। ਕਸ ਊਨ ਨਾ ਹੋਈ, ਸਾਡੀਆਂ ਸਾਰੀਆਂ ਸਹੂਲਤਾਂ ਸਾਰੇ ਪ੍ਰਬੰਧ ਪਰਮਾਤਮਾ ਆਪ ਕਰੀ ਜਾ ਰਹੇ ਹੈ। ਉਹ ਵਾਹਿਗੁਰੂ ਦੇ ਪਾਸੋਂ ਜੋ ਜੋ ਕੋਈ ਮੰਗਦਾ ਗਾ ਸਭ ਨੂੰ ਸਾਰੀਆਂ ਸਹੂਲਤਾਂ ਪ੍ਰਾਪਤ ਹੋ ਜਾਂਦੀਆਂ ਨੇ। ਸਾਰੇ ਜੀਵਾਂ ਨੂੰ ਪੈਦਾ ਕਰਕੇ ਆਪ ਹੀ ਪਾਲਣਹਾਰਾ ਹੈ ਤੇ ਉਹਦੀ ਕਿਰਪਾ ਦੇ ਨਾਲ ਕੋਈ ਚੀਜ਼ ਦੀ ਥੁੜ ਨਹੀਂ ਰਹਿੰਦੀ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਉਹ ਵਾਹਿਗੁਰੂ ਸਾਡੇ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈਗਾ। ਸੰਭਾਲ, ਸਾਸ ਸਾਸ ਸੰਭਾਲਤਾ। ਇਹ ਵਾਹਿਗੁਰੂ ਦੀ ਕਿਰਪਾ ਨਿੱਤ ਨਵੇਂ ਸਵਾਸ ਦੇ ਕੇ ਸਾਨੂੰ ਜਿਉਂਦੇ ਰੱਖ ਰਹੇ ਹੈ। ਇੱਕ ਇੱਕ ਸਵਾਸ ਦੇ ਨਾਲ ਸਾਡੀ ਜ਼ਿੰਦਗੀ ਭਾਵੇਂ ਇੱਕ ਸਵਾਸ 'ਤੇ ਹੀ ਖੜ੍ਹੀ ਹੈ। ਸਾਸ ਅੰਦਰਲਾ ਬਾਹਰ ਆਵੇ, ਬਾਹਰਲਾ ਅੰਦਰ ਜਾਵੇ, ਇਹ ਉਹਦੀ ਕਿਰਪਾ ਦੇ ਨਾਲ ਹੀ ਸਵਾਸ ਮਿਲਦੇ ਨੇ। ਪਰ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਸ ਮਾਲਕ ਨੇ ਜਿਹਨੇ ਸਾਨੂੰ ਹਰ ਰੋਜ਼ ਨਿੱਤ ਨਵੇਂ ਸਵਾਸ ਦੇ ਕੇ ਜਿਉਂਦੇ ਰੱਖ ਰਿਹਾ, ਉਹਦਾ ਸਿਮਰਨ ਕਰੀਏ, ਉਹਨੂੰ ਯਾਦ ਕਰੀਏ। ਐ ਮਾਲਕ, ਤੂੰ ਬੜੀ ਸੋਹਣੀ ਕਿਰਪਾ ਕੀਤੀ ਹੈ, ਬੜਾ ਸੋਹਣਾ ਪਰਿਵਾਰ ਸਾਨੂੰ ਇਹ ਸੁਭਾਗਾ ਸਮਾਂ ਬਖਸ਼ ਗਿਆ, ਨਵਾਂ ਨਰੋਆ ਸਰੀਰ ਬਖਸ਼ਿਸ਼ ਕੀਤਾ ਹੈ।
ਦੇਖੋ ਨਾ ਕਿਵੇਂ ਅੱਜ ਤੜਪ ਰਹੇ ਨੇ ਜਿਨ੍ਹਾਂ ਨੂੰ ਕੋਈ ਰੋਗ ਲੱਗ ਜਾਂਦਾ ਹੈ, ਕੋਈ ਸੱਟ ਵੱਜ ਜਾਂਦੀ ਹੈ, ਕਿਵੇਂ ਉਸ ਮਾਲਕ ਨੂੰ ਯਾਦ ਕਿ ਉਹਨਾਂ ਦੇ ਕਰਮਾਂ ਦਾ ਕੋਈ ਐਸਾ ਲੇਖਾ ਜੋਖਾ ਫਿਰ ਭੁਗਤਾਉਣ ਵਾਸਤੇ ਫਿਰ ਕੋਈ ਐਸਾ ਦੁੱਖ ਦਾ ਸਮਾਂ ਆ ਜਾਂਦਾ, ਕਿਵੇਂ ਵਾਰ-ਵਾਰ ਯਾਦ ਕਰਦੇ ਨੇ। ਸੋ ਧੰਨ ਭਾਗ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਬੜਾ ਸੁੰਦਰ ਸਰੂਪ ਸਾਨੂੰ ਸੁੰਦਰ ਸਰੀਰ ਬਖਸ਼ਿਸ਼ ਕੀਤਾ, ਬੜੇ ਸੋਹਣੇ ਹੱਥ ਪੈਰ ਦਿੱਤੇ ਨੇ, ਪਰਿਵਾਰ ਦਿੱਤਾ ਹੈਗਾ, ਬੜਾ ਸਹੂਲਤਾਂ ਦਿੱਤੀਆਂ ਨੇ, ਬੜਾ ਕਾਰੋਬਾਰ ਵਧੀਆ ਦਿੱਤਾ। ਉਸ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ। ਘੜੀ ਦੋ ਘੜੀਆਂ ਜਿੰਨਾ ਸਮਾਂ ਮਿਲੇ ਉਹਦੀ ਇਕਾਂਤ ਬੈਠ ਕੇ ਆਪਣੇ ਆਪ ਨਾਲ ਬੈਠਣਾ। ਭਾਗਾਂ ਵਾਲੇ ਨੇ ਜਿਹੜੇ ਆਪਣੇ ਆਪ ਨਾਲ ਇਕਾਂਤ ਇਕੱਲੇ ਬਹਿੰਦੇ ਨੇ, ਆਪਣੇ ਆਪ ਦੇ ਨਾਲ ਹੀ ਬੈਠਣਾ ਬੜਾ ਇਹ ਪਿਆਰ ਵਾਲੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਇਕਾਂਤ ਬੈਠਦੇ ਨੇ, ਇਕੱਲੇ ਬਹਿੰਦੇ ਨੇ, ਫਿਰ ਆਪਣੇ ਆਪ ਨਾਲ ਬੈਠਣਾ, ਮੈਂ ਕੌਣ ਹੈ, ਮੈਂ ਕਿੱਥੋਂ ਆਇਆ, ਮੈਂ ਜਾਣਾ ਕਿੱਥੇ ਹੈ। ਆਇਆ ਤੇ ਇਕੱਲਾ ਹੀ ਹੈ, ਜਾਣਾ ਵੀ ਇਕੱਲੇ ਨੇ ਆ, ਪਰ ਇਕੱਲਾ ਆਪ ਬੈਠਿਆ ਕਰ, ਆਪਣੇ ਆਪ ਨਾਲ ਬੈਠਿਆ ਕਰ। ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਜਪ ਜਪ ਕਰੇ ਆਨੰਦ ਜਨ ਆਚਰਜ ਅਨੂਪ। ਉਹ ਪਰਮਾਤਮਾ ਵਾਹਿਗੁਰੂ ਸਾਨੂੰ ਹਰੇਕ ਸਵਾਸ ਦੇ ਨਾਲ ਪਾਲਦਾ ਹੈਗਾ, ਤੇ ਨਾਲ ਹੀ ਉਸ ਪਰਮਾਤਮਾ ਜਿਹੜਾ ਐਡਾ ਵੱਡਾ ਹੈਗਾ, ਐਡੀ ਵੱਡੀ ਤਾਕਤ ਦਾ ਮਾਲਕ ਹੈ, ਉਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਅਸਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ। ਉਹ ਸਲਿਆ ਨਹੀਂ ਜਾ ਸਕਦਾ, ਉਹ ਨਾਸ ਨਹੀਂ ਕੀਤਾ ਜਾ ਸਕਦਾ, ਜਿਸ ਦੀ ਹਸਤੀ ਸਭ ਤੋਂ ਉੱਚੀ ਹੈ, ਉੱਚਾ ਜਾ ਕਾ ਰੂਪ। ਐਡਾ ਵੱਡਾ ਪਰਮਾਤਮਾ ਜਿਹੜੀ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ, ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ ਗਾ, ਸਮੇਂ ਸਮੇਂ ਸਿਰ ਹਰ ਇੱਕ ਦੀ ਸੰਭਾਲ ਕਰਦਾ ਗਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਪ ਜਪ ਕਰੇ ਆਨੰਦ ਜਨ। ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਉਹਦੇ ਭਗਤ ਉਹਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਨੇ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ, ਆਤਮਿਕ ਆਨੰਦ ਮਾਣਦੇ ਨੇ। ਸਾਮਤ ਦਿਉ ਦਿਆਲ ਪ੍ਰਭ ਜਿਤ ਤੁਮੇ ਅਰਾਧਾ। ਅਖੀਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਐ ਅਕਾਲ ਪੁਰਖ ਵਾਹਿਗੁਰੂ, ਐ ਸੱਚੇ ਪਾਤਸ਼ਾਹ, ਮੈਨੂੰ ਐਸੀ ਮੱਤ ਦੇ, ਐਸੀ ਸੋਝੀ ਦੇ, ਸਾ ਮਤ ਦੇਹੋ ਦਇਆਲ ਪ੍ਰਭ, ਐ ਦਿਆਲੂ ਕਿਰਪਾਲੂ ਪ੍ਰਮਾਤਮਾ, ਮੈਨੂੰ ਐਸੀ ਕਿਰਪਾ ਕਰ, ਐਸੀ ਮੱਤ ਦੇ, ਐਸੀ ਬਖਸ਼ਿਸ਼ ਕਰ, ਜਿਸ ਬਰਕਤ ਦੇ ਨਾਲ ਮੈਂ ਤੇਰਾ ਸਦਾ ਹੀ ਨਾਮ ਜਪਦਾ ਰਹਾਂ। ਜਿਤ ਤੁਮੇ ਅਰਾਧਾਂ, ਜਿਸ ਮੱਤ ਦੇ ਨਾਲ, ਜਿਸ ਕਿਰਪਾ ਦੇ ਨਾਲ ਸਦਾ ਹੀ ਤੈਨੂੰ ਯਾਦ ਕਰਦਾ ਰਹਾਂ, ਦਿਨ ਰਾਤ ਮੈਂ ਕਦੇ ਭੁੱਲਾਂ ਨਾ, ਮੈਂ ਤੇਰਾ ਨਾਮ ਜਪਦਾ ਰਹਾਂ, ਐਸੀ ਮੱਤ ਦਿਓ। ਸੱਚੇ ਪਾਤਸ਼ਾਹ ਮਹਾਰਾਜ ਨੇ ਬੇਅੰਤ ਉਦਾਹਰਨਾਂ ਦੇ ਦੇ ਕੇ ਐਸੀ ਸਾਨੂੰ ਸੁਮੱਤ ਦਿੱਤੀ ਹੈ। ਗੁਰੂ ਮਹਾਰਾਜ ਦੇਖੋ ਸਾਨੂੰ ਮੱਤ ਦੇ ਰਹੇ ਨੇ, ਸਾਨੂੰ ਸਮਝ ਦੇ ਰਹੇ ਨੇ, ਸਾਨੂੰ ਅਕਲ ਦੇ ਰਹੇ ਨੇ। ਗੁਰੂ ਗਿਆਨ ਦਾ ਸੋਮਾ ਹੈ, ਗਿਆਨ ਕਰਵਾ ਰਹੇ ਨੇ।
ਹੁਣ ਜਿਨ੍ਹਾਂ ਨੇ ਭਾਵਨਾ ਕਰਕੇ ਗੁਰੂ ਦੇ ਬਚਨਾਂ ਨੂੰ ਸੁਣ ਲਿਆ, ਮੰਨ ਲਿਆ, ਅਮਲ ਕੀਤਾ, ਫਿਰ ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ ਗਾ। ਗੁਰੂ ਨੇ ਐਸੀ ਸਮਝ ਦੇ ਦਿੱਤੀ ਕਿ ਸਦਾ ਹੀ ਉਸ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹਿੰਦੇ ਨੇ, ਭੁੱਲਦੇ ਨਹੀਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਨਾਨਕ ਮੰਗੈ ਦਾਨ ਪ੍ਰਭ, ਐ ਸੱਚੇ ਪਾਤਸ਼ਾਹ ਨਾਨਕ ਤੇਰਾ ਦਾਸ ਤੇਰੇ ਦਰ ਤੋਂ ਇਹੀ ਮੰਗ ਮੰਗਦਾ। ਕਿਹੜੀ ਮੰਗ ਮੰਗਦਾ? ਰੇਨ ਪੱਗ ਸਾਧਾਂ, ਰੇਨ ਚਰਨ ਧੂੜੀ, ਪੱਗ ਸਾਧਾਂ ਤੇਰੇ ਗੁਰਮੁਖ ਪਿਆਰਿਆਂ ਦੀ, ਸਤ ਸੰਗੀਆਂ ਦੀ, ਨਾਮ ਜਪਣ ਵਾਲਿਆਂ ਦੀ ਚਰਨ ਧੂੜ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਹੈ। ਚਰਨ ਧੂੜ ਤੋਂ ਭਾਵ ਹੈ ਵੀ ਉਹਨਾਂ ਦੀ ਸੰਗਤ ਮਿਲ ਜਾਵੇ ਜਿਹੜੇ ਨਾਮ ਜਪਦੇ ਨੇ। ਜਿੱਥੇ ਹਰ ਅਰਾਧੀਏ, ਜਿੱਥੇ ਪਰਮਾਤਮਾ ਦਾ ਸਿਮਰਨ ਹੁੰਦਾ ਹੈ, ਤਿੱਥੇ ਹਰ ਮਿੱਤ ਸਹਾਈ, ਉੱਥੇ ਉਹ ਪਰਮਾਤਮਾ ਆਪ ਵਸਦਾ ਗਾ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਉਹ ਸੰਗਤ ਦੇ ਵਿੱਚ ਪਰਮਾਤਮਾ ਵਸਦਾ ਗਾ। ਸਤਿਗੁਰੂ ਜੀ ਨੇ ਵੀ ਅਖੀਰ ਦੇ ਵਿੱਚ ਇਹੀ ਇੱਕ ਫੈਸਲਾ ਕੀਤਾ ਹੈ, ਸੱਚੇ ਪਾਤਸ਼ਾਹ ਐਸੀ ਕਿਰਪਾ ਕਰਦੇ, ਨਾਨਕ ਮੰਗੈ ਦਾਨ, ਮੈਂ ਇਹੀ ਜਾਚਕ ਮੰਗੇ ਦਾਨ ਦੇ ਪਿਆਰਿਆ, ਦੇਵਨ ਹਾਰ ਦਤਾਰ ਮੈਂ ਨਿਤ ਚਿਤਾਰਿਆ। ਜਾਚਕ ਤੋਂ ਭਾਵ ਹੈ ਮੰਗਤਾ। ਮੰਗਤਾ ਹਰ ਰੋਜ਼ ਝੋਲੀ ਅੱਡ ਕੇ ਗੁਰੂ ਦੇ ਦਰਵਾਜ਼ੇ ਅੱਗੇ ਖੜਾ ਰਹਿੰਦਾ ਗਾ, ਸੱਚੇ ਪਾਤਸ਼ਾਹ ਖੈਰ ਪਾ ਦਿਓ, ਬੰਦਗੀ ਦੀ ਖੈਰ ਪਾ ਦਿਓ। ਬਾਬਾ ਫਰੀਦ ਜੀ ਨੇ ਬੜੇ ਸੋਹਣੇ ਬਚਨ ਕਹੇ ਨੇ। ਉਹਨਾਂ ਨੇ ਵੀ ਅੱਲਾ ਦੇ, ਖੁਦਾ ਦੇ ਦਰ ਤੋਂ ਇਹ ਦਾਤ ਮੰਗੀ ਸੀ। ਉਹਨਾਂ ਦੀ ਅੰਦਰਲੀ ਭਾਵਨਾ ਸੀ, ਉਹਨਾਂ ਨੇ ਬਚਨ ਲਿਖ ਦਿੱਤੇ, ਦਿਲੋਂ ਮੁਹੱਬਤ, ਅੰਦਰੋਂ ਦਿਲੋਂ ਜੁੜੇ ਹੋਏ, ਮਨ ਕਰਕੇ ਜੁੜੇ ਹੋਏ। ਸੇਈ ਸੱਚਿਆ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਈ ਰੰਗ ਦੀਦਾਰ ਕੇ ਬਿਸਰਿਆ ਜਿਨ ਨਾਮ, ਸੇ ਭੋਏ ਭਾਰਤੀਏ ਆਪ ਲੀਏ ਲੜ ਲਾਏ ਦਰ ਦਰਵੇਸੇ, ਤਿਨ ਧਨ ਜਣੇਂਦੀ ਮਾਓ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਸਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨੇ ਖੁਦਾਈ ਤੂੰ ਬਖਸ਼ੰਦਗੀ, ਸੇਖ ਫਰੀਦੇ ਖੈਰ ਦੀਜੇ ਬੰਦਗੀ। ਸੇਖ ਫਰੀਦੈ ਖੈਰ ਖੈਰ ਦੀਜੇ ਬੰਦਗੀ, ਬੰਦਗੀ ਦੀ ਖੈਰ ਪਾ ਦਿਓ। ਐ ਝੋਲੀ ਅੱਡ ਕੇ ਗੁਰੂ ਦੇ ਦਰਵਾਜ਼ੇ ਤੇ ਖੜ੍ਹ ਜਾਣਾ, ਸੱਚੇ ਪਾਤਸ਼ਾਹ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਵਿਸਰ ਨਹੀਂ ਦਤਾਰ ਆਪਣਾ ਨਾਮ ਦਿਓ।
ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਜੋ ਗੁਰੂ ਮਹਾਰਾਜ ਨੇ ਅੱਜ ਦਾ ਸੁਨੇਹਾ ਦਿੱਤਾ, ਭਾਈ ਈਤ ਊਤ ਨਹੀਂ ਵਿਸਲੇ। ਉਹ ਜਿਹੜਾ ਨਾਮ ਹੈ ਇਸ ਦੁਨੀਆ ਵਿੱਚ ਵੀ ਨਾਲ ਸਹਾਇਤਾ ਕਰਦਾ ਤੇ ਦੁਨੀਆ ਦੇ ਛੱਡਣ ਤੋਂ ਬਾਅਦ ਵੀ ਸਾਡੇ ਨਾਲ ਪਰਲੋਕ ਦੇ ਵਿੱਚ ਵੀ ਇਹ ਨਾਲ ਖੜਦਾ ਗਾ। ਆਓ ਉਹ ਪਰਮਾਤਮਾ ਦਾ ਨਾਮ ਸਾਰੇ ਆਪਣੀ ਮਨ ਬਿਰਤੀ ਨੂੰ ਇਕਾਗਰ ਬਣਾਓ। ਇੱਕ ਵਾਰੀ ਆਪਾਂ ਵੀ ਦਰਗਾਹ ਦੇ ਵਿੱਚ ਇਹ ਹਾਜ਼ਰੀਆਂ ਨੇ, ਆ ਜਿਹੜੀਆਂ ਸਤਸੰਗ ਦੀਆਂ ਘੜੀਆਂ ਨੇ, ਧੰਨ ਧੰਨ ਬਾਬਾ ਨਾਨਕ ਸਿੰਘ ਜੀ ਗੱਲ ਕਰਿਆ ਕਰਦੇ, ਭਲਿਓ ਇਹ ਸੱਚਖੰਡ ਦਰਗਾਹ ਦੀਆਂ ਹਾਜ਼ਰੀਆਂ ਨੇ, ਇਹ ਦਰਗਾਹ ਦੀਆਂ ਹਾਜ਼ਰੀਆਂ ਤੁਹਾਡੀਆਂ ਹਰੀਆਂ ਨੇ, ਭਾਵ ਕਿ ਇਹਨਾਂ ਦੀ ਕਦਰ ਪਵੇਗੀ, ਇਹਨਾਂ ਦਾ ਫਲ ਮਿਲੇਗਾ, ਬਹੁਤ ਵੱਡਾ ਫਲ ਮਿਲੇਗਾ। ਸਤਸੰਗ ਦੇ ਵਿੱਚ ਜਿਹੜਾ ਨਾਮ ਜਪਦਾ ਨਾ, ਉਹਦਾ ਬਹੁਤ ਵੱਡਾ ਫਲ ਹੈ, ਬਹੁਤ ਵੱਡਾ ਫਲ ਹੈ। ਸੋ ਆਓ ਇੱਕ ਮਿੰਟ ਆਪਾਂ ਸਾਰੇ ਹੀ ਉਸ ਮਾਲਕ ਦੀ ਯਾਦ ਦੇ ਵਿੱਚ ਜੁੜੇ ਬੈਠੇ ਹਾਂ, ਸਾਰੇ ਕਰੋ ਕਿਰਪਾ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਦੀਆਂ ਸੰਗਤਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜੀ ਸੋਹਣੀ ਕਿਰਪਾ ਕੀਤੀ ਹੈ, ਸੁੰਦਰ ਵਿਚਾਰ ਬਖਸ਼ਿਸ਼ ਕੀਤੇ ਨੇ। ਈਤ ਊਤ ਨਹੀਂ ਵਿਸਰੇ। ਆ ਜਿਹੜਾ ਨਾਮ ਜਪਿਆ ਹੋਇਆ ਇਸ ਦੁਨੀਆ ਵਿੱਚ ਵੀ, ਦੁਨੀਆ ਛੱਡਣ ਤੋਂ ਬਾਅਦ ਵੀ ਵਿਛੜਦਾ ਨਹੀਂ, ਵੱਖਰਾ ਨਹੀਂ ਹੁੰਦਾ। ਇੱਕ ਸਮਾਂ ਸੀ ਆਪਣੇ ਦੇਸ਼ ਨੂੰ ਬਹੁਤ ਲੁੱਟਿਆ ਕੁੱਟਿਆ ਸਿਕੰਦਰ ਬਾਦਸ਼ਾਹ ਨੇ। ਮੁੜ ਕੇ ਆਪਣੇ ਦੇਸ਼ ਵੱਲ ਜਾ ਰਹੇ ਆ, ਬਿਮਾਰ ਹੋ ਗਿਆ, ਅੰਤਮ ਸਵਾਸਾਂ ਤੇ ਵੈਦ ਹਕੀਮਾਂ ਡਾਕਟਰਾਂ ਨੂੰ ਕਹਿੰਦਾ ਮੈਨੂੰ ਬਚਾ ਲਓ, ਅੱਧਾ ਰਾਜ ਦੇ ਦੂੰਗਾ, ਅੱਧਾ ਲੁੱਟਿਆ ਹੋਇਆ ਮਾਲ ਦੇ ਦੂੰਗਾ। ਹਿੰਦੁਸਤਾਨ ਨੂੰ, ਆਪਣੇ ਭਾਰਤ ਨੂੰ ਬੜਾ ਲੁੱਟਿਆ ਉਹਨੇ। ਯੂਨਾਨ ਦਾ ਬਾਦਸ਼ਾਹ ਸੀ, ਰਸਤੇ 'ਚ ਬਿਮਾਰ ਹੋ ਗਿਆ, ਵੈਦਾਂ ਹਕੀਮਾਂ ਨੂੰ, ਉਹ ਨਾਲ ਦੇ ਸਾਥੀਆਂ ਨੂੰ ਕਹਿੰਦਾ ਅੱਧਾ ਰਾਜ ਭਾਗ ਵੀ ਦੇ ਦੂੰ, ਅੱਧਾ ਲੁੱਟਿਆ ਮਾਲ ਵੀ ਦੇ, ਮੈਨੂੰ ਬਚਾ ਲਓ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਬਚਾਉਣ ਦੀ, ਬੜਾ ਦਵਾਈ ਬੂਟੀ, ਪਰ ਨਹੀਂ, ਬਿਮਾਰੀ ਵੱਧਦੀ ਗਈ। ਪਰਮਾਤਮਾ ਦੀ ਖੇਡ ਹੀ ਐਸੀ ਹੈ। ਫਿਰ ਉਹਨੂੰ ਪਤਾ ਲੱਗ ਗਿਆ ਵੀ ਬਿਮਾਰੀ ਵੱਧ ਗਈ। ਫਿਰ ਕਹਿਣ ਲੱਗੇ ਮੈਂ ਸਾਰਾ ਰਾਜ ਭਾਗ ਦੇ ਦੂੰਗਾ, ਸਾਰਾ ਲੁੱਟਿਆ ਸਮਾਨ ਵੀ ਦੇ ਦੂੰਗਾ, ਜਿੰਨਾ ਵੀ ਸੋਨਾ ਚਾਂਦੀ ਹੀਰੇ ਨੇ ਸਭ ਕੁਝ ਦੇ ਦਾਂਗਾ, ਮੈਨੂੰ ਬਚਾ ਲਓ, ਮੈਨੂੰ ਮੇਰੀ ਮਾਂ ਤੱਕ ਪਹੁੰਚਾ ਦਿਓ। ਦੁਨੀਆ ਨੂੰ ਤਕਲੀਫਾਂ ਦੇ ਕੇ ਇੱਧਰ ਮਾਰ ਧਾਰ ਕੱਢ ਕੇ ਆਪਣੇ ਆਪ ਨੂੰ ਸੁਰੱਖਿਅਤ ਹੋਣਾ ਚਾਹੁੰਦਾ ਗਾ। ਕਿੰਨੀ ਦੁਨੀਆ ਦੇ ਉੱਤੇ ਲੁੱਟ ਮਾਰ ਕੀਤੀ, ਕਿੰਨੇ ਜੀਵਾਂ ਨੂੰ ਇੱਥੇ ਮਾਰ ਕੁਟਾਈ ਕੀਤੀ, ਕਿੰਨਾ ਦੁੱਖ ਪਹੁੰਚਾਇਆ। ਫਿਰ ਆਪ ਵੀ ਹੁਣ ਲੇਖਾ ਜੋਖਾ ਤੇ ਦੇਣਾ ਪਵੇਗਾ। ਸਾਰਾ ਰਾਜ ਭਾਗ ਦੇ ਦਾ, ਮੈਨੂੰ ਬਚਾ ਲਓ। ਫਿਰ ਉੱਥੇ ਇੱਕ ਗੱਲ ਕਹੀ ਜਿਹੜੀ ਭਗਤ ਕਬੀਰ ਜੀ ਨੇ ਬਾਣੀ ਵਿੱਚ ਲਿਖ ਦਿੱਤੀ ਹੈ। ਕਬੀਰ ਬਾਣੀ ਵਿੱਚ ਲਿਖ ਦਿੱਤਾ ਹੈ ਉਹ ਸੱਚ ਗੱਲ। ਵੈਦ ਕਹੇ, ਹੁਣ ਵੈਦ ਡਾਕਟਰ ਹਕੀਮ ਕਹਿੰਦੇ ਨੇ ਉਹ ਹੀ ਭਲਾ, ਅਸੀਂ ਬਹੁਤ ਤਜਰਬੇ ਕੀਤੇ ਨੇ, ਬੜੀਆਂ ਖੋਜਾਂ ਕੀਤੀਆਂ ਨੇ, ਬੜੇ ਅਸੀਂ ਬਿਮਾਰੀਆਂ ਦੇ ਹੱਲ ਕੀਤੇ ਨੇ, ਬੜੇ ਜੀਵਾਂ ਦੀ ਜਾਨ ਬਚਾਈ ਹੈ, ਸਰੀਰ ਦੇ ਰੋਗਾਂ ਦਾ ਇਲਾਜ ਕੀਤਾ। ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ। ਮੈਨੂੰ ਬੜਾ ਗਿਆਨ ਹੈ, ਬੜੀ ਹਿਕਮਤ ਉਹਨਾਂ ਦੇ ਕੋਲ ਹੈ, ਬੜਾ ਗਿਆਨ ਦੇ ਉਹਨਾਂ ਨੇ ਦਵਾਈਆਂ ਬੂਟੀਆਂ ਦਾ ਬੜਾ ਗਿਆਨ ਹੈ। ਪਰ ਇੱਕ ਗੱਲ ਜਿਹੜੀ ਨਾਲ ਕਹਿ ਦਿੱਤੀ, ਇਹ ਤੋਂ ਵਸਤ ਗੋਪਾਲ ਕੀ, ਜਿਹੜੀ ਇਹ ਸਰੀਰ ਦੇ ਅੰਦਰ ਇੱਕ ਸੂਖਮ ਸਰੀਰ ਹੈ, ਜੀਵ ਆਤਮਾ ਹੈ, ਉਹਦਾ ਇਲਾਜ ਨਹੀਂ ਕੋਈ ਕਰ ਸਕਦਾ। ਸਰੀਰ ਦੇ ਰੋਗਾਂ ਦਾ ਇਲਾਜ ਤੇ ਹੋ ਸਕਦਾ, ਪਰ ਮੌਤ ਦਾ ਇਲਾਜ ਨਹੀਂ ਹੋ ਸਕਦਾ। ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਖਾਸ, ਭਾਵੇਂ ਤੂੰ ਸਾਨੂੰ ਸਾਰਾ ਰਾਜ ਭਾਗ ਦੇ ਦੇ, ਭਾਵੇਂ ਜੋ ਮਰਜ਼ੀ ਕੁਝ ਦੁਨੀਆ ਦਾ ਦੇ ਦੇ, ਪਰ ਅਸੀਂ ਮੌਤ ਦਾ ਇਲਾਜ ਨਹੀਂ ਕਰ ਸਕਦੇ, ਬਿਮਾਰੀ ਦੇ ਇਲਾਜ ਤੇ ਕਰ ਸਕਦੇ ਹਾਂ। ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਖਸ। ਜਦੋਂ ਪਰਮਾਤਮਾ ਦਾ ਹੁਕਮ ਆ ਗਿਆ, ਉਹਨੇ ਇਹ ਵਸਤੂ ਇਹ ਅੰਦਰੋਂ ਜੀਵ ਆਤਮਾ ਕੱਢ ਕੇ ਲੈ ਜਾਣੀ ਹੈ। ਪਛਤਾਉਂਦਾ ਹੀ ਗਿਆ, ਪਰ ਉਹਨੂੰ ਪਤਾ ਲੱਗ ਗਿਆ ਮੈਂ ਮਰ ਜਾਣਾ ਹੈਗਾ। ਫਿਰ ਇੱਕ ਗੱਲ ਫਿਰ ਜਾਂਦਾ ਜਾਂਦਾ ਕਹਿ ਗਿਆ, ਕਹਿਣ ਲੱਗਿਆ ਇੱਕ ਕੰਮ ਕਰਿਓ, ਹੁਣ ਮੈਂ ਮਰ ਤਾਂ ਜਾਣਾ ਹੀ ਹੈ, ਪਰ ਦੁਨੀਆ ਨੂੰ ਪਤਾ ਲੱਗ ਜਾਵੇ ਜਿਹੜਾ ਸਿਕੰਦਰ ਬਾਦਸ਼ਾਹ ਦੁਨੀਆ ਦੇ ਉੱਤੇ ਐ ਜੇਤੂ ਰਾਜਾ ਕਹਾਉਂਦਾ ਸੀ, ਮੈਂ ਸਾਰੀ ਦੁਨੀਆ ਨੂੰ ਜਿੱਤ ਲਿਆ। ਪਰ ਇੱਕ ਕੰਮ ਕਰਿਓ, ਜਦੋਂ ਮੇਰਾ ਜਨਾਜ਼ਾ ਕੱਢੋਗੇ ਨਾ, ਮੇਰਾ ਕਫਨ ਦੇ ਵਿੱਚੋਂ ਦੋਨੇ ਪੈਰ ਤੇ ਦੋਨੇ ਹੱਥ ਨੰਗੇ ਕਰ ਦਿਓ। ਆਇਆ ਸੀ ਦੁਨੀਆ ਦੇ ਉੱਤੇ ਇੱਕ ਰਾਜਾ ਬਣ ਕੇ, ਬੜੀ ਦੁਨੀਆ ਨੂੰ ਲੁੱਟਿਆ ਕੁੱਟਿਆ, ਬੜਾ ਕੁਝ ਧਨ ਦੌਲਤ ਇਕੱਠਾ ਕੀਤਾ, ਪਰ ਅੱਜ ਨੰਗੇ ਪੈਰ ਖਾਲੀ ਹੱਥ ਜਾ ਰਹੇ ਹੈ। ਆਖੋ ਸਤਨਾਮ ਸ਼੍ਰੀ। ਨਾਲ ਕੀ ਜਾਵੇਗਾ? ਧਨ ਦੌਲਤ ਲੁੱਟਿਆ ਹੋਇਆ, ਰਾਜ ਭਾਗ ਆ ਨਾਲ ਜਾਵੇਗਾ, ਜਿਹੜਾ ਤੁਸੀਂ ਸੰਗਤ ਵਿੱਚ ਬੈਠ ਕੇ ਸਿਮਰਨ ਕੀਤਾ, ਜਿਹੜਾ ਰੱਬ ਦੇ ਨਾਮ ਦਾ ਲਾਹਾ ਲਿਆ। ਇਹ ਸਾਥੀ ਇਹੀ ਗੁਰੂ ਜੀ ਨੇ ਅੱਜ ਸਾਨੂੰ ਹੁਕਮਨਾਮੇ ਦੇ ਵਿੱਚ ਸੁਨੇਹਾ ਦਿੱਤਾ, ਇਹ ਤੋਤ ਨਹੀਂ ਵਿਸੜੇ, ਇੱਥੇ ਤੇ ਉੱਥੇ ਇਹ ਵਿਸੜਦਾ ਨਹੀਂ, ਵੱਖਰਾ ਨਹੀਂ ਹੁੰਦਾ, ਇਹ ਦਰਗਾਹ ਦੇ ਵਿੱਚ ਨਾਲ ਸਹਾਈ ਹੋਵੇਗਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।